ਜੱਸੀ ਦਾ ਫੋਨ। ਹੈਲੋ, ਹਾਂ ਜੱਸੀ, ਕੀ ਹਾਲ ਹੈ ਤੇਰਾ? ਠੀਕ ਹੈ ਤੂੰ?
ਉਬਾਸੀਆਂ ਲੈ ਲੈ ਕੇ ਤਾਂ ਮੇਰਾ ਮੂੰਹ ਵੀ ਥੱਕ ਗਿਆ, ਹਾਲੇ ਤੱਕ ਚਾਹ ਨਹੀਂ ਲੈ ਕੇ ਆਈ। ਉਹ ਜਸਵਿੰਦਰ ਕੁਰੇ, ਚਾਹ ਲਿਆ ਨਾ।
ਅੱਛਾ, ਇੰਨੇ ਸਸਤੇ ਸੂਟ ਮਿਲ ਰਹੇ ਨੇ? ਨੀ ਕਿਹੜੀ ਜਗ੍ਹਾ ਸੇਲ ਲੱਗੀ ਹੈ? ਮੈਨੂੰ ਵੀ ਦੱਸ ਦੇ, ਦੋ ਚਾਰ ਸੂਟ ਮੈਂ ਵੀ ਲੈ ਆਉਂਗੀ।
ਉਹ ਕਦੋਂ ਦਾ ਬੁਲਾਈ ਜਾਂਦਾ, ਕੋਈ ਜਵਾਬ ਹੀ ਨਹੀਂ ਦੇ ਰਹੀ। ਜ਼ਰੂਰ ਫੋਨ ਤੇ ਲੱਗੀ ਹੋਣੀ ਆ, ਇਹਨੂੰ ਤਾਂ ਮੈਂ ਦੱਸਦਾ।
अभी मजा आएगा ना भिड़ू।
ਆਹ ਤਾਂ ਕੁਛ ਮੱਚਣ ਦੀ ਸਮੈਲ ਆ ਰਹੀ ਹੈ। ਓ ਜਸਵਿੰਦਰ ਕੁਰੇ।
ਹਾਂ ਹਾਂ ਭੈਣੇ। ਮੈਨੂੰ ਲੱਗਦਾ ਰਸੋਈ 'ਚ ਬੁੜਾ ਆ ਗਿਆ, ਮੈਂ ਤੇਰੇ ਨਾਲ ਨਾ ਫੇਰ ਗੱਲ ਕਰਦੀ ਹਾਂ। ਨਾ ਕੀ ਹੋ ਗਿਆ? ਕਾਹਤੋਂ ਚੀਕੀ ਜਾਨਾ? ਫੋਨ ਤੇ ਗੱਲ ਵੀ ਨਹੀਂ ਕਰਨ ਦਿੰਦਾ।
ਉਹ ਕਾਹਦਾ ਫੋਨ ਦਵਾਦਾ ਤੈਨੂੰ? ਮੈਂ ਤਾਂ ਪੰਗਾ ਹੀ ਲੈ ਲਿਆ, ਜਦੋਂ ਦੇਖੋ ਫੋਨ ਨੂੰ ਚਿੰਬੜੀ ਰਹਿੰਦੀ ਆ। ਉਹ ਨਾਲੇ ਤੈਥੋਂ ਇੱਕ ਚਾਹ ਦਾ ਕੱਪ ਮੰਗਿਆ ਸੀ, ਕਿੱਥੇ ਆ ਚਾਹ ਮੇਰੀ?
ਓਹੋ, ਚਾਹ? ਮੈਂ ਤਾਂ ਚਾਹ ਦਾ ਪਾਣੀ ਰੱਖ ਕੇ ਭੁੱਲ ਗਈ, ਚਾਹ ਤਾਂ ਮੱਚ ਗਈ।
ਉਹ ਚਾਹ ਮੱਚ ਜਾਣੀ ਸੀ, ਉਹ ਤਾਂ ਮੈਂ ਟਾਈਮ ਤੇ ਆ ਕੇ ਗੈਸ ਬੰਦ ਕਰਤਾ, ਨਾ ਤੂੰ ਤਾਂ ਘਰ ਨੂੰ ਮਚਾ ਦੇਣਾ ਸੀ।
ਅੱਛਾ, ਨਾ ਅੱਗੇ ਕਿੰਨੀ ਕੁ ਵਾਰ ਮਚਾਤਾ ਤੇਰਾ ਘਰ? ਲੱਗ ਗਿਆ ਤਾਨੇ ਮਾਰਨ, ਪਹਿਲੀ ਵਾਰ ਭੁੱਲੀ ਐ ਗੈਸ ਤੇ ਚਾਹ ਰੱਖ ਕੇ।
ਉਹ ਤਾਨੇ ਮਾਰਾਂ ਨਾ, ਫੋਨ ਦੇ ਚੱਕਰਾਂ 'ਚ ਪਹਿਲੀ ਵਾਰ ਤੂੰ ਮੇਰੀ ਸ਼ਰਟ ਮਚਾਤੀ, ਦੂਜੀ ਵਾਰ ਦੁੱਧ ਉਬਾਲਤਾ, ਆ ਤੀਜੀ ਵਾਰ ਚਾਹ ਮਚਾਤੀ।
ਉਹ ਕਿਹਨੇ ਕੀ ਮਚਾਤਾ? ਪਾਪਾ ਮੰਮੀ, ਹੌਲੀ ਬੋਲੋ, ਬਾਹਰ ਤੱਕ ਆਵਾਜ਼ਾਂ ਆਈ ਜਾਂਦੀਆਂ ਤੁਹਾਡੀਆਂ।
ਆਉਣਗੀਆਂ ਪੁੱਤ, ਸਾਰਾ ਦਿਨ ਮੈਨੂੰ ਦੁਖੀ ਕਰਦਾ, ਸੁਣਾਉਣ ਦਾ ਕੋਈ ਮੌਕਾ ਨਹੀਂ ਛੱਡਦਾ ਇਹ।
ਉਹ ਫਿਰ ਸੁਣਨ ਵਾਲੇ ਕੰਮ ਕਿਉਂ ਕਰਦੀ ਆ? ਮਨਦੀਪ ਪੁੱਤ, ਇੱਕ ਚਾਹ ਦਾ ਕੱਪ ਮੰਗਿਆ ਸੀ, ਸਾਰਾ ਫਰਾਈ ਪੈਨ ਮਚਾ ਕੇ ਰੱਖਤਾ।
ਫਰਾਈ ਪੈਨ ਮਚਾ ਕੇ ਰੱਖਤਾ? ਨਾ ਮੰਮੀ, ਆਏਂ ਕਿਵੇਂ ਫਰਾਈ ਪੈਨ ਮਚਾਤਾ ਤੁਸੀਂ?
ਮਨਦੀਪ ਪੁੱਤ।
ਉਹ ਮੈਂ ਦੱਸਦਾ ਕਿਵੇਂ ਮੱਚਿਆ ਫਰਾਈ ਪੈਨ। ਸਾਰਾ ਸਾਰਾ ਦਿਨ ਫੋਨ ਨਹੀਂ ਛੱਡਦੀ ਮਹਾਰਾਣੀ, ਘੰਟਾ ਘੰਟਾ ਫੋਨ ਤੇ ਲੱਗੀ ਰਹਿੰਦੀ ਐ, ਸਪੈਸ਼ਲ ਆਪਣੀ ਭੈਣ ਦੇ ਨਾਲ।
ਨਾ ਜੇ ਤੈਨੂੰ ਫੋਨ ਤੋਂ ਇੰਨੀ ਹੋਈ ਦਿੱਕਤ ਹੈ, ਫਿਰ ਲੈ ਕੇ ਕਿਉਂ ਦਿੱਤਾ ਸੀ? ਨਾ ਲੈ ਕੇ ਦਿੰਦਾ। ਨਾਲੇ ਪੁੱਤ, ਜੇ ਕਿਸੇ ਦਾ ਫੋਨ ਆਊ, ਸੁਣੂਗੀ ਹੋਈ ਮੈਂ।
ਉਹ ਫਿਰ 2-2 ਘੰਟੇ ਸੁਣੇਗੀ ਫੋਨ? ਬੰਦਾ ਹਾਲ ਚਾਲ ਪੁੱਛ ਕੇ 10 ਮਿੰਟਾਂ 'ਚ ਫੋਨ ਰੱਖ ਦਿੰਦਾ। ਉਹ ਨਾਲੇ ਇੱਥੇ ਤਾਂ ਜਦ ਤੱਕ ਦੂਜੇ ਦੇ ਘਰ ਦੀ ਪੂਰੀ ਹਿਸਟਰੀ ਨਾ ਸੁਣੀ ਜਾਵੇ, ਜਦ ਤੱਕ ਰੱਖਦੇ ਹੀ ਨਹੀਂ ਫੋਨ, ਭਾਵੇਂ ਘਰ ਦੇ ਵਿੱਚ ਕੁਝ ਵੀ ਹੋਈ ਜਾਵੇ।
ਹਾਂ।
ਫੇਰ ਤਾਂ ਮੰਮੀ ਇਹ ਤੁਹਾਡੀ ਬਹੁਤ ਗਲਤ ਗੱਲ ਆ। ਪਾਪਾ ਜੀ ਨਾ ਬਿਲਕੁਲ ਠੀਕ ਕਹਿ ਰਹੇ ਨੇ ਤੁਹਾਨੂੰ।
ਚੁੱਪ ਕਰ ਨੀ ਪਿਓ ਦੀ ਚਮਚੀਏ। ਜੋ ਕੁਝ ਹੋਇਆ ਅਣਜਾਣੇ ਮੇ ਹੋਇਆ, ਤੁਹਾਨੂੰ ਕਹਿ ਤਾ ਨਾ ਮੈਂ, ਤੁਸੀਂ ਤਾਂ ਮੇਰੇ ਪਿੱਛੇ ਹੀ ਪੈ ਗਏ, ਹਟਦੇ ਹੀ ਨਹੀਂ ਹੈਗੇ। ਨਾਲੇ ਹੁਣ ਤਾਂ ਮੈਂ ਨਾ 2-2 ਘੰਟੇ ਨਹੀਂ, 4-4 ਘੰਟੇ ਕਰੂੰਗੀ ਗੱਲ। ਕਰ ਲਓ ਜਿਹੜਾ ਕੁਝ ਕਰਨਾ ਮੇਰਾ।
ਦੇਖ ਲੈ ਪੁੱਤ, ਆਪਣੀ ਗਲਤੀ ਮੰਨਣ ਦੇ ਬਜਾਏ ਕਿਵੇਂ ਰੋਅਬ ਦਿਖਾਉਂਦੀ ਹੈ ਮੈਨੂੰ। ਨਾਲੇ ਸਾਰਾ ਪੁਆੜਾ ਤਾਂ ਫੋਨ ਦਾ, ਉਹਨੂੰ ਤਾਂ ਮੈਂ ਅੱਗ ਲਾ ਕੇ ਹਟੂੰ।
ਪਾਪਾ ਜੀ, ਤੁਸੀਂ ਕਾਹਨੂੰ ਤੱਤੇ ਹੁੰਨੇ ਹੋ? ਕਿਉਂ ਆਪਣਾ ਬੀਪੀ ਵਧਾਉਂਦੇ ਹੋ? ਉਹ ਇਸ ਗੱਲ ਦਾ ਵੀ ਹੱਲ ਹੈਗਾ ਮੇਰੇ ਕੋਲ।
ਅੱਛਾ, ਕੀ ਪੁੱਤ?
ਆ ਜਾਓ ਫਿਰ ਤੁਹਾਨੂੰ ਦੱਸਾਂ।
ਹੁਣ ਤਾਂ ਜਮਾਂ ਤੀਰ ਨਿਸ਼ਾਨੇ ਤੇ ਵੱਜੂਗਾ।
अभी मजा आएगा ना भिड़ू।
ਭੂਆ, ਇਹ ਕਾਹਤੋਂ ਮੈਨੂੰ ਫੋਨ ਕਰੀ ਜਾਂਦੇ ਆ? ਸਵੇਰੇ 10 ਵਾਰ ਫੋਨ ਕਰ ਬੈਠੀ ਹੈ।
ਪੁੱਤ, ਤੇਰਾ ਆਈਡੀਆ ਕੰਮ ਕਰ ਰਿਹਾ।
ਕੰਮ ਤਾਂ ਕਰਨਾ ਹੀ ਸੀ ਪਾਪਾ ਜੀ, ਮਾਸੀ ਦਾ ਨੰਬਰ ਭੂਆ ਦੇ ਨਾਮ ਤੇ ਜੋ ਸੇਵ ਕਰਤਾ। ਸਤਿ ਸ੍ਰੀ ਅਕਾਲ ਜੀ। ਹੋਪ ਸੋ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਣੀ ਆ ਤੇ ਇਸ ਵੀਡੀਓ ਦੇ ਵਿੱਚ ਜੋ ਵੀ ਮੈਸੇਜ ਆ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਜੀ। ਫੋਨ ਦੀ ਲਤ ਬਹੁਤ ਬੁਰੀ ਹੈ, ਬਹੁਤ ਕੁਝ ਕਰਵਾ ਸਕਦੀ ਹੈਗੀ। ਸੋ ਵੀਡੀਓ ਵਧੀਆ ਲੱਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ, ਲਾਈਕ ਵੀ ਕਰਿਓ, ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।